ਆਪਾਂ ਸਾਰੇ ਉਹ ਲੋਕ ਆ ਜਿਹੜੇ ਲੰਮੇ ਸਮੇਂ ਤੋਂ ਲੜਾਈ ਦੇ ਮੈਦਾਨ 'ਚ ਆ, ਚਾਹੇ ਕੇਂਦਰ ਸਰਕਾਰ ਦੇ ਫੈਸਲੇ ਹੋਣ, ਚਾਹੇ ਪੰਜਾਬ ਸਰਕਾਰ ਦੇ ਲੋਕ ਵਿਰੋਧੀ ਫੈਸਲੇ ਹੋਣ, ਪੁਲਿਸ ਜਾਂ ਅਫਸਰਸ਼ਾਹੀ ਦੀ ਧੱਕੇਸ਼ਾਹੀ ਹੋਵੇ, ਆਪਾਂ ਸੰਘਰਸ਼ਾਂ ਦੇ ਮੈਦਾਨ 'ਚ ਨਿੱਤਰਦੇ ਹਾਂ। ਪਰ ਅੱਜ ਇਹ ਧਰਨਾ ਲਾਉਂਦੇ ਹੋਏ ਮੈਨੂੰ ਦੁੱਖ ਹੋ ਰਿਹਾ ਹੈ, ਕਿਉਂਕਿ ਅੱਜ ਇਹ ਧਰਨਾ ਅਸੀਂ ਆਪਣੇ ਆਪ ਨੂੰ ਕਾਮਰੇਡ ਕਹਾਉਣ ਵਾਲੀ ਇੱਕ ਧਿਰ ਦੇ ਖਿਲਾਫ ਲਾਉਣਾ ਪੈ ਰਿਹਾ ਹੈ। ਇਹੋ ਜਿਹਾ ਧਰਨਾ ਮੇਰੀ ਜ਼ਿੰਦਗੀ 'ਚ ਪਹਿਲਾ ਹੈ ਜਿਹਦੇ 'ਚ ਮੈਨੂੰ ਹਿੱਸਾ ਲੈਣਾ ਪੈ ਰਿਹਾ ਹੈ, ਜਿਹਦੇ ਕਰਕੇ ਮੈਨੂੰ ਕੋਈ ਖੁਸ਼ੀ ਨਹੀਂ, ਪਰ ਸਾਡੀ ਮਜਬੂਰੀ ਆ, ਕਿਉਂਕਿ ਪੁਲਿਸ ਨੇ ਬਣਦੀ ਠੀਕ ਇਨਕੁਆਇਰੀ ਕਰਕੇ ਪਰਿਵਾਰ ਦੀ ਤਸੱਲੀ ਨਹੀਂ ਕਰਾਈ, ਜਿਹਦੇ ਕਰਕੇ ਸਾਨੂੰ ਸੜਕ ਤੇ ਬੈਠਣਾ ਪਿਆ ਤੇ ਪੁਲਿਸ ਤੋਂ ਜਾਣੀ ਇਹ ਮੰਗ ਕਰਨੀ ਪਈ ਡੀਜੀਪੀ ਤੋਂ ਕਿ ਤੁਸੀਂ ਪੁਲਿਸ ਨੂੰ ਹਦਾਇਤ ਕਰੋ, ਕੋਈ ਠੀਕ ਅਫਸਰ ਉਹਦੀ ਪੜਤਾਲ ਕਰੇ, ਕਿਉਂਕਿ ਕਈ ਸਾਰੀਆਂ ਗੱਲਾਂ ਜਿਹੜੀਆਂ ਠੀਕ ਇੱਕ ਦੂਜੇ ਨਾਲ ਮਿਲਦੀਆਂ ਨਹੀਂ। ਇੱਕ ਪਾਸੇ ਕਿਹਾ ਜਾਂਦਾ ਹੈ ਵੀ ਉਹ ਕੁੜੀ ਬਹੁਤ ਬਿਮਾਰ ਰਹਿੰਦੀ ਸੀ, ਇਸ ਕਰਕੇ ਉਹਨੇ ਜੀ ਖੁਦਕੁਸ਼ੀ ਕਰ ਲਈ ਜਾਂ ਉਹਦੀ ਬਿਮਾਰੀ ਕਰਕੇ ਮੌਤ ਹੋ ਗਈ। ਜੇ ਬਿਮਾਰੀ ਕਰਕੇ ਮੌਤ ਹੋ ਗਈ, ਫਿਰ ਖੁਦਕੁਸ਼ੀ ਨੋਟ ਕਿੱਥੋਂ ਆ ਗਿਆ? ਜੇ ਖੁਦਕੁਸ਼ੀ ਨੋਟ ਦੇਖਦੇ ਆ ਤਾਂ ਇਹ ਵੀ ਬਿਮਾਰੀ ਦੇ ਨਾਲ ਮੈਂ ਘਰਦਿਆਂ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਰਹੀ ਹਾਂ। ਜਦੋਂ ਘਰਦਿਆਂ ਨਾਲ ਪੁੱਛ ਪੜਤਾਲ ਕੀਤੀ ਹੈ ਸਾਰੀ, ਤਾਂ ਘਰਦਿਆਂ ਨਾਲ ਕੁੜੀ ਦਾ ਲਗਾਤਾਰ ਰਾਬਤਾ ਹੈ। ਪਹਿਲਾਂ ਜਿਹੜੀ ਫੋਨ ਤੇ ਗੱਲਬਾਤ ਨਹੀਂ, ਲਗਾਤਾਰ ਕੁੜੀ ਜਿੱਥੇ ਲੋੜ ਹੈ ਪੈਸੇ ਮੰਗਾਉਂਦੀ ਹੈ, ਉਹ ਜਿਹੜੀ ਆਪਣੀਆਂ ਜ਼ਰੂਰਤਾਂ ਇਹਨਾਂ ਨੂੰ ਦੱਸਦੀ ਹੈ। ਜਿੱਦਣ ਉਹਦੀ ਮੌਤ ਹੁੰਦੀ ਹੈ, ਉਸ ਦਿਨ ਵੀ 4 ਤੋਂ 5 ਵਜੇ ਦੇ ਦਰਮਿਆਨ ਦੋ ਵਾਰੀ ਉਹਦੀ ਆਪਦੀ ਮਾਂ ਨਾਲ ਗੱਲ ਹੁੰਦੀ ਹੈ। ਤਾਂ ਮੈਨੂੰ ਇਹ ਹੈਰਾਨੀ ਹੈ ਕਿ ਕੋਈ ਭਿਆਨਕ ਬਿਮਾਰੀ ਦਾ ਸ਼ਿਕਾਰ ਮਨੁੱਖ ਕੀ ਹਸਪਤਾਲ 'ਚ ਐਡਮਿਟ ਹੋਊਗਾ ਜਾਂ ਅਦਾਲਤਾਂ ਤੇ ਲੇਬਰ ਕੋਰਟਾਂ 'ਚ ਤਰੀਕਾਂ ਭੁਗਤਦਾ ਫਿਰੂ ਉਸ ਦਿਨ ਵੀ? ਉਹ ਜਾਣੀ ਮਤਲਬ ਘਰੇ ਇਲਾਜ ਕਰਾਊਗਾ ਜਾਂ ਉਹ ਖਾਣ ਲਈ ਆਪਦੀ ਮਾਂ ਤੋਂ ਕੁੜੀ ਗਜਰੇਲਾ ਤੇ ਨਵੇਂ ਬੂਟਾਂ ਲਈ ਪੈਸੇ ਮੰਗਦੀ ਹੈ। ਇਹ ਗੱਲਾਂ ਨਾ ਹਜਮ ਨਹੀਂ ਹੋਈਆਂ, ਇਸੇ ਕਰਕੇ ਇਹ ਲੜਾਈ ਛੇੜਨੀ ਪਈ ਹੈ ਕਿ ਇਹਨੂੰ ਮਨਮਰਜ਼ੀ ਦਾ ਮੋੜ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਲੋਕਲ ਜਿਹੜੀ ਉੱਥੋਂ ਦੀ ਹੈ, ਸ਼ੁਰੂ ਤੋਂ ਉਹਦਾ ਰੁਖ ਇਸ ਕਿਸਮ ਦਾ ਵੀ ਇਹ ਖੁਦਕੁਸ਼ੀਆਂ ਹੁੰਦੀਆਂ ਰਹਿੰਦੀਆਂ ਨੇ, ਚੱਲ ਇੱਕ ਖੁਦਕੁਸ਼ੀ ਇਹ ਵੀ ਹੋ ਗਈ ਹੋਣੀ ਹੈ। ਜਦੋਂ 10 ਤਰੀਕ ਨੂੰ ਐਕਸ਼ਨ ਕਮੇਟੀ ਵੱਲੋਂ ਅਸੀਂ ਮਿਲਦੇ ਹਾਂ, ਪੁਲਿਸ ਕਮਿਸ਼ਨਰ ਨਹੀਂ ਸੀ ਹਾਜ਼ਰ ਉੱਥੇ। ਚਲੋ ਅਸੀਂ ਸੋਚਿਆ ਐਸਐਚਓ ਨੂੰ ਮਿਲਦੇ ਹਾਂ। ਸਾਡੀ ਗੱਲ ਸੁਣਨ ਤੋਂ ਬਾਅਦ ਐਸਐਚਓ ਕਹਿੰਦਾ ਵੀ ਸੱਚੀ ਗੱਲ ਹੈ ਵੀ ਹੁਣ ਤੱਕ ਅਸੀਂ ਇਹਨੂੰ ਇੱਕ ਸਧਾਰਨ ਕੇਸ ਸਮਝਿਆ ਸੀ, ਮੈਨੂੰ ਨਹੀਂ ਸੀ ਪਤਾ ਵੀ ਇਹ ਕੋਈ ਵੱਡਾ ਮਾਮਲਾ ਹੈ ਤੇ ਸਿਆਸੀ ਲੋਕ ਇਹਦੇ ਵਿੱਚ ਸ਼ਾਮਲ ਹੈ।
ਇਸੇ ਕਰਕੇ ਮੈਂ ਇੱਕ ਏਐਸਆਈ ਨੂੰ ਇਨਕੁਆਇਰੀ ਦਿੱਤੀ ਸੀ। ਹੁਣ ਇਨਕੁਆਇਰੀ ਮੈਂ ਖੁਦ ਕਰੂੰਗਾ ਤੇ 2 ਦਿਨਾਂ ਦੇ ਵਿੱਚ ਤੁਹਾਨੂੰ ਸਿੱਟਾ ਕੱਢ ਕੇ ਦੱਸੂੰਗਾ। 2 ਦਿਨ ਤੱਕ ਹੀ, 10 ਤਰੀਕ ਲੰਘੀ ਨੂੰ ਅੱਜ ਜਿਹੜੀ 12 ਦਿਨ ਹੋ ਗਏ, ਪੁਲਿਸ ਵੱਲੋਂ ਕੋਈ ਯਾਨੀ ਸਾਨੂੰ ਜਵਾਬ ਨਹੀਂ ਮਿਲਿਆ। ਜੇ ਉਹਦੀ ਮਾਂ ਦਲਜੋਤ ਦੀ ਕਹਿੰਦੀ ਹੈ ਕਿ ਜਿਹੜੇ ਕੱਪੜੇ ਉਹਨੇ ਕਮਰੇ 'ਚ ਪਾਏ ਸੀ, ਉਹ ਕੱਪੜੇ ਉਹਦੀ ਜਿਹੜੀ ਨਾਲ ਰਹਿੰਦੀ ਕੁੜੀ ਹੈ, ਉਹ ਲਿਆ ਕੇ ਦਿੰਦੀ ਹੈ, ਪਰ ਉਹ ਧੋਤੇ ਹੋਏ ਨੇ। ਉਹਦੀ ਮਾਂ ਕਹਿੰਦੀ ਹੈ ਪੁਲਿਸ ਨੂੰ ਕਿ ਇਹਨੂੰ ਤੁਸੀਂ ਸੀਜ਼ ਕਰੋ ਜੀ, ਆਪਦੇ ਕਬਜ਼ੇ 'ਚ ਲਓ। ਤਾਂ ਉਹ ਜਿਹੜਾ ਮੌਕੇ ਤੇ ਪੁਲਿਸ ਦਾ ਇਨਕੁਆਇਰੀ ਅਫਸਰ ਹੈ, ਉਹ ਕਹਿੰਦਾ ਅਸੀਂ ਇਹ ਕੀ ਕਰਨੇ, ਇੱਥੇ ਡਸਟਬਿਨ 'ਚ ਸਿੱਟ ਦੇ। ਇੱਥੋਂ ਜਿਹੜੀ ਸੰਵੇਦਨਹੀਨਤਾ ਦਾ ਪਤਾ ਲੱਗਦਾ ਹੈ। ਕ੍ਰਾਈਮ ਨਾਲ ਸੰਬੰਧਿਤ ਸਾਰੇ ਵਕੀਲ ਜਾਣਦੇ ਆ ਕਿ ਜਦੋਂ ਕੋਈ ਇਹੋ ਜਿਹੀ ਵਾਰਦਾਤ ਹੋਵੇ, ਉਹਦੇ ਲਈ ਸਭ ਤੋਂ ਅਹਿਮ ਗੱਲ ਹੁੰਦੀ ਹੈ ਕਿ ਪੁਲਿਸ ਜਾ ਕੇ ਜਿੱਥੇ ਘਟਨਾ ਵਾਪਰੀ ਹੈ, ਉਸ ਥਾਂ ਨੂੰ ਸੀਜ਼ ਕਰੇ, ਬਰੀਕੀ 'ਚ ਉਹਦੀ ਜਾਂਚ ਪੜਤਾਲ ਕਰੇ। ਪਰ ਪੁਲਿਸ ਉਸ ਕਮਰੇ 'ਚ ਗਈ ਹੀ ਨਹੀਂ, ਹਾਲੇ ਤੱਕ ਵੀ ਨਹੀਂ ਗਈ। ਜੇ ਐਸਆਈ ਉਹਦੀ ਮਾਂ ਤੇ ਉਹਦੇ ਮਾਮੇ ਨਾਲ ਗਿਆ, ਸਿਰਫ ਉਹ ਇਸ ਕਰਕੇ ਗਿਆ ਵੀ ਮੈਂ ਤੁਹਾਡੇ ਨਾਲ ਜਾ ਕੇ ਉੱਥੋਂ ਉਹਦੇ ਕੱਪੜੇ ਲੀੜੇ ਚੁਕਵਾ ਦੇਣਾ ਕੁੜੀ ਦੇ, ਇਕੱਲੇ ਗਏ ਤਾਂ ਤੁਹਾਡੀ ਉੱਥੇ ਕੋਈ ਲੜਾਈ ਝਗੜਾ ਨਾ ਹੋ ਜੇ। ਯਾਨੀ ਇਸ ਕਿਸਮ ਦੀਆਂ ਗੱਲਾਂ ਨੇ ਬਹੁਤ ਦੁੱਖ ਪਹੁੰਚਾਇਆ ਕਿ ਪੁਲਿਸ ਨੂੰ ਕੋਈ ਅਹਿਸਾਸ ਨਹੀਂ, ਉਹ ਜਾਣੀ ਮਤਲਬ ਮੰਨ ਲਓ ਇਨਕੁਆਇਰੀ ਕਿਵੇਂ ਕਰੂਗੀ ਉਹ। ਇਹ ਇਸੇ ਕਰਕੇ ਜਿਹਨੇ ਅੰਦੋਲਨ ਸ਼ੁਰੂ ਕੀਤਾ, ਇਸੇ ਕਰਕੇ ਮਾਨਸਾ ਤੋਂ ਬਾਅਦ, ਮਾਨਸਾ ਦਾ ਚਲੋ ਧਰਨੇ ਦਾ ਕੋਈ ਸਿੱਧਾ ਸੰਬੰਧ ਇਸ ਕਰਕੇ ਨਹੀਂ ਸੀ ਬਣਦਾ ਕਿ ਘਟਨਾ ਇੱਥੋਂ ਦੀ ਨਹੀਂ, ਪਰ ਕਿਉਂਕਿ ਕੁੜੀ ਸਾਡੀ ਹੈ, ਕੁੜੀ ਸਾਡੇ ਜ਼ਿਲ੍ਹੇ ਦੀ ਧੀ ਹੈ, ਇਸ ਕਰਕੇ ਜਥੇਬੰਦੀਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਅਸੀਂ ਇੱਥੋਂ ਦੀ ਪੁਲਿਸ ਤੇ ਵੀ ਦਬਾਅ ਪਾਈਏ, ਇਹਦੇ ਜ਼ਰੀਏ ਵੀ ਆਪਣੀ ਗੱਲ ਡੀਜੀਪੀ ਤੱਕ, ਗਵਰਨਰ ਤੱਕ ਪਹੁੰਚਾਈਏ, ਤਾਂ ਕਿ ਉੱਥੇ ਕੋਈ ਠੀਕ ਜਾਂਚ ਪੜਤਾਲ ਹੋਵੇ। 2 ਤਰੀਕ ਨੂੰ ਧਰਨਾ ਰੱਖਿਆ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਸਾਹਮਣੇ। ਤਾਂ ਉਹ ਧਰਨੇ ਦੀਆਂ ਖਬਰਾਂ ਆਉਣ ਤੋਂ ਬਾਅਦ ਕੱਲ੍ਹ ਜਿਵੇਂ ਸਾਡੇ ਵਕੀਲ ਸਾਹਿਬ ਮਿਲੇ ਸੀ, ਫਿਰ ਪੁਲਿਸ ਨੇ ਐਕਸ਼ਨ ਕਮੇਟੀ ਨੂੰ ਵੀ ਕਿਹਾ ਕਿ ਆਓ, ਤੁਸੀਂ ਤਾਂ ਧਰਨਾ ਰੱਖ ਲਿਆ, ਸਾਡੇ ਨਾਲ ਤਾਂ ਤੁਸੀਂ ਗੱਲ ਨਹੀਂ ਕੀਤੀ। ਅੱਜ ਕੁੜੀ ਦੀ, ਦਲਜੋਤ ਦੀ ਮਾਤਾ, ਉਹਦਾ ਮਾਮਾ ਤੇ ਐਕਸ਼ਨ ਕਮੇਟੀ ਦੇ ਕਈ ਸਾਥੀ ਅੱਜ ਉੱਥੇ ਮਿਲਣ ਗਏ ਸੀ, ਗੱਲਬਾਤ ਕੀਤੀ ਹੈ। ਸਾਰੀ ਗੱਲ ਸੁਣਨ ਤੋਂ ਬਾਅਦ ਪੁਲਿਸ ਨੇ ਕਿਹਾ ਜਾਂ ਐਸਪੀ ਰੈਂਕ ਦੇ ਕਿਸੇ ਅਫਸਰ ਨੇ, ਜਿਹੜੇ ਦੋ ਅਫਸਰ ਗੱਲ 'ਚ ਬੈਠੇ ਸੀ, ਕਿ ਸਾਨੂੰ 29 ਤਰੀਕ ਤੱਕ ਦਾ ਸਮਾਂ ਦਿਓ।
29 ਤਰੀਕ ਨੂੰ ਤੁਸੀਂ ਸਾਡੇ ਕੋਲ ਆਇਓ, ਉਦੋਂ ਤੱਕ ਅਸੀਂ ਸਾਰੀ ਗੱਲ ਪੂਰੀ ਸਾਫ਼ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ ਕਿ ਹਕੀਕਤ ਕੀ ਹੈ। ਸੋ 29 ਨੂੰ ਮਿਲਾਂਗੇ, ਠੋਸ ਗੱਲ ਜਿਹਦੇ ਤੇ ਸਾਰਿਆਂ ਦੀ ਤਸੱਲੀ ਹੋਈ, ਸਮਝ ਆਇਆ ਵੀ ਇਹੀ ਠੀਕ ਹੈ, ਫਿਰ ਅਗਲਾ ਫੈਸਲਾ ਲਵਾਂਗੇ ਕਿ ਅਗਾਂਹ ਕੀ ਕਰਨਾ ਹੈ ਜਾਂ ਕੀ ਸਾਨੂੰ ਹੋਰ ਕਰਨ ਦੀ ਲੋੜ ਹੈ। ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਸਿਆਣੇ ਹੋਣਾ ਚਾਹੀਦਾ ਹੈ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ ਚਾਹੀਦਾ। ਕਿਉਂਕਿ ਜੇ ਦਿਲਜੋਤ ਦੀ ਗੱਲ ਕਰੀਏ, ਉਹ ਇੱਕ ਵਿਦਿਆਰਥੀ ਆਗੂ ਵੀ ਰਹੀ ਯੂਨੀਵਰਸਿਟੀ 'ਚ, ਮੁੜ ਕੇ ਉਹ ਇੱਕ ਸੰਸਥਾ ਦਾ ਕੰਮ ਕਰਨ ਜਥੇਬੰਦੀ ਦਾ ਉੱਥੇ ਵੀ ਗਈ। ਜਿੱਥੇ ਕਿਤੇ ਸਾਨੂੰ ਕੋਈ ਦਿੱਕਤ ਹੈ, ਸਾਨੂੰ ਖੁੱਲ੍ਹ ਕੇ ਚਾਹੇ ਆਪਣੇ ਹੋਰ ਜਿਹੜੇ ਸੰਬੰਧੀ ਨੇ, ਮਾਂ ਪਿਓ ਨੇ ਜਾਂ ਸਮਾਜ ਦੇ ਸਿਆਣੇ ਲੋਕ ਨੇ, ਉਹਨਾਂ ਨਾਲ ਉਹ ਸ਼ੇਅਰ ਕਰਨਾ ਚਾਹੀਦਾ ਆਪਣਾ ਦੁੱਖ ਤਕਲੀਫ। ਹੋਰ ਇਸ ਕਿਸਮ ਦੀ ਹਾਲਤ 'ਚ ਨਹੀਂ ਜਾਣਾ ਚਾਹੀਦਾ। ਜੇ ਉਹ ਬਿਮਾਰ ਸੀ ਤਾਂ ਉਸ ਜਥੇਬੰਦੀ ਨੂੰ ਵੀ ਇਹ ਬਣਦਾ ਸੀ ਕਿ ਉਹਨੂੰ ਉਹਦੇ ਮਾਂ ਕੋਲ ਭੇਜਦੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿਸੇ ਵੀ ਬਿਮਾਰੀ 'ਚ ਸਭ ਤੋਂ ਚੰਗੀ ਦੇਖਭਾਲ ਮਾਂ ਪਿਓ ਜਾਂ ਪਰਿਵਾਰ ਕਰਦਾ ਹਮਦਰਦੀ ਤੇ ਨਿੱਘ ਨਾਲ। ਇਹ ਜੇ ਸਾਰੀਆਂ ਗੱਲਾਂ ਨਹੀਂ ਹੋਈਆਂ, ਇਸੇ ਕਰਕੇ ਬਹੁਤ ਗੰਭੀਰ ਸ਼ੰਕੇ ਖੜ੍ਹੇ ਹੁੰਦੇ ਨੇ। ਇਹ ਸ਼ੰਕਿਆਂ ਨੂੰ ਉਹਨਾਂ ਦਾ ਨਿਵਾਰਨ ਕਰਨ ਲਈ ਤੇ ਇਨਸਾਫ ਲੈਣ ਲਈ ਇਹ ਲੜਾਈ ਲੜਾਂਗੇ ਤੇ ਤੁਹਾਥੋਂ ਆਸ ਰੱਖਦੇ ਹਾਂ ਕਿ ਤੁਸੀਂ ਸਾਰੇ ਇਸ ਲੜਾਈ 'ਚ ਜਿਵੇਂ ਅੱਜ ਆਏ ਹੋ ਤੇ 2 ਤਰੀਕ ਦੇ ਧਰਨੇ 'ਚ ਵੀ ਹੋਰ ਵੱਡੀ ਪੱਧਰ ਤੇ ਸ਼ਾਮਲ ਹੋਵੋਗੇ, ਤਾਂ ਕਿ ਅਸੀਂ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਪੂਰਾ ਜਿਹੜੀ ਠੀਕ ਇਨਸਾਫ ਪਰਿਵਾਰ ਨੂੰ ਤੇ ਦਿਲਜੋਤ ਨੂੰ ਦੇਵੇ। ਇੰਨੀਆਂ ਗੱਲਾਂ ਨਾਲ ਮੈਂ ਆਪਣੀ ਗੱਲ ਖਤਮ ਕਰਦਾ। ਧੰਨਵਾਦ।